ਪ੍ਰਭੂ ਨੇ ਆਪਣੀ ਜਗਤ ਰਚਨਾ ਵਿੱਚ ਇੱਕ ਨਿਯਮ ਅਟਲ ਰੱਖਿਆ ਹੈ ਕਿ ਕੁਛ ਦੇ ਕੇ ਹੀ ਮਿਲਦਾ ਹੈ, ਬਿਨਾਂ ਦਿੱਤਿਆਂ ਨਹੀਂ ਮਿਲਦਾ। ਐਸਾ ਉਸਨੇ ਨਿਯਮ ਬਣਾ ਦਿੱਤਾ। ਧਰਤੀ ਨੂੰ ਬੀਜ ਹੀ ਨਹੀਂ ਦਿੱਤਾ ਤਾਂ ਧਰਤੀ ਕੋਲੋਂ ਅਸੀਂ ਫਲ ਨਹੀਂ ਮੰਗ ਸਕਦੇ। ਜੋ ਦੇ ਕੇ ਕੁਛ ਪ੍ਰਾਪਤ ਹੋਵੇ ਫਿਰ ਉਸ ਨੂੰ ਕਹਿੰਦੇ ਨੇ ਵਪਾਰ। ਵਪਾਰ ਦੇਣ ਲੈਣ ਤੇ ਖੜਾ। ਦੁਕਾਨ ਤੇ ਸੌਦਾ ਖਰੀਦਣ ਜਾਂਦੇ ਹਾਂ, ਹੱਥੋਂ ਕੁਛ ਦੇਈਏ ਨਾ ਤੇ ਹੱਥ ਖਾਲੀ ਰਹਿ ਜਾਣਗੇ, ਮਿਲੇਗਾ ਵੀ ਕੁਛ, ਦੇ ਕੇ ਮਿਲਦਾ। ਇੰਜ ਕਹਿ ਲਓ ਸਾਰਾ ਸੰਸਾਰ ਪ੍ਰਭੂ ਦਾ ਬਣਾਇਆ ਇੱਕ ਬਾਜ਼ਾਰ ਹੈ, ਇੱਥੇ ਦੇ ਕੇ ਹੀ ਮਿਲਦਾ, ਉਂਝ ਨਹੀਂ ਮਿਲਦਾ। ਐਸੇ ਉਸਨੇ ਇੱਕ ਅਟਲ ਨਿਯਮਾਵਲੀ ਰੱਖੀ। ਕਿਤਨਾ ਮੈਂ ਧਰਤੀ ਨੂੰ ਹੱਥ ਜੋੜਾਂ, ਤਰਲੇ ਲਵਾਂ, ਤੂੰ ਮੈਨੂੰ ਅੰਬ ਦੇ, ਮੈਨੂੰ ਅੰਬ ਖਾਣੇ। ਜੇ ਧਰਤੀ ਕੋਲੋਂ ਜ਼ਬਾਨ ਹੋਵੇ ਤੇ ਕਹਿ ਸਕਦੀ ਹੈ ਤੂੰ ਫਿਰ ਅੰਬ ਦਾ ਬੂਟਾ ਲਾਣਾ ਸੀ, ਦਿੱਤਾ ਨਹੀਂ ਤੇ ਮੰਗਦਾ ਕੀ? ਇਹ ਇੱਕ ਨਿਯਮ ਪ੍ਰਭੂ ਨੇ ਬਣਾਇਆ, ਆਪ ਬਣਾਇਆ। ਇਸ ਵਾਸਤੇ ਸਾਹਿਬ ਕਹਿੰਦੇ ਨੇ ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਪਾਏ ਗੁਰਦਾਸ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਦੇਣ ਵਿੱਚ ਤੇ ਮਿਲਣ ਵਿੱਚ, ਲੈਣ ਵਿੱਚ ਉਸਨੇ ਇੱਕ ਹੋਰ ਨਿਯਮ ਬਣਾਇਆ ਹੈ। ਤੂੰ ਦੇ ਇੱਕ ਬੀਜ, ਇੱਕ ਕਰੋੜਾਂ ਗੁਣਾ ਵੱਧ ਹੋ ਕੇ ਤੈਨੂੰ ਮਿਲੇ, ਤਾਂ ਕਿ ਤੈਨੂੰ ਇਹ ਅਹਿਸਾਸ ਨਾ ਹੋਵੇ ਕਿ ਮੈਂ ਦਿੱਤਾ ਤਾਂ ਮਿਲਿਆ। ਤੈਨੂੰ ਇਹ ਅਹਿਸਾਸ ਹੋਵੇ ਮੈਂ ਤੇ ਇੱਕ ਬੀਜ ਦਿੱਤਾ ਸੀ, ਇੱਥੇ ਕਰੋੜਾਂ ਫਲ, ਦਰਖਤ, ਬ੍ਰਿਕਸ਼, ਛਾਇਆ, ਤੋ ਇਹ ਮੇਰੇ ਦੇਣ ਕਰਕੇ ਮੈਨੂੰ ਨਹੀਂ ਮਿਲਿਆ, ਪ੍ਰਭੂ ਤੇਰੀ ਮਿਹਰ ਕਰਕੇ ਮਿਲਿਆ, ਤੇਰੀ ਬਖਸ਼ਿਸ਼ ਕਰਕੇ ਮਿਲਿਆ। ਇਸ ਵਾਸਤੇ ਹਰ ਸ਼ਬਦ ਵਿੱਚ ਇਹ ਆਖਿਆ ਜਾਏਗਾ ਜੋ ਮਿਲਿਆ ਤੇਰੀ ਬਖਸ਼ਿਸ਼, ਤੇਰੀ ਬਖਸ਼ਿਸ਼, ਤੇਰੀ ਬਖਸ਼ਿਸ਼। ਇਸ ਨੂੰ ਫਿਰ ਮੈਂ ਦੁਹਰਾਉਣ ਲੱਗਾ, ਗੱਲ ਪੂਰੀ ਪਕੜ ਦੇ ਚ ਆ ਜਾਏ, ਕਿਉਂਕਿ ਕਈ ਕਹਿੰਦੇ ਨੇ ਵੀ ਜਿਸ ਤੇ ਮਿਹਰ ਹੋ ਜਾਏ ਉਦੋਂ ਖੇਡ ਬਣੇ।
ਜਦੋਂ ਜਪਾਏਗਾ ਉਦੋਂ ਜਪ ਲਵਾਂਗੇ, ਜਦੋਂ ਉਹਦੀ ਕਿਰਪਾ ਹੋਵੇਗੀ ਉਦੋਂ ਸਤਸੰਗ ਵਿੱਚ ਆਵਾਂਗੇ, ਜਦੋਂ ਉਹਦੀ ਮਿਹਰ ਦੀ ਨਜ਼ਰ ਹੋਵੇਗੀ ਉਦੋਂ ਅੰਮ੍ਰਿਤ ਵੇਲੇ ਉੱਠਾਂਗੇ। ਮੈਂ ਫਿਰ ਅਰਜ਼ ਕਰਾਂ, ਇਸੇ ਹੀ ਨੁਕਤੇ ਨੂੰ ਗਹਿਰਾਈ ਨਾਲ ਪਕੜਨਾ। ਪ੍ਰਭੂ ਨੇ ਇੱਕ ਨਿਯਮ ਬਣਾਇਆ, ਦੇ ਕੇ ਹੀ ਮਿਲੇਗਾ, ਉਂਝ ਨਹੀਂ ਮਿਲਦਾ। ਨਹੀਂ ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ। ਦੇ ਕੇ ਹੀ ਮਿਲਦਾ ਹੈ। ਸਮੂਹ ਬ੍ਰਹਮੰਡ ਵਪਾਰ ਹੈ, ਵਪਾਰ ਚੱਲ ਰਿਹਾ ਹੈ। ਇੱਕ ਪਰਮਾਤਮਾ ਵਪਾਰੀ ਨਹੀਂ ਹੈ, ਇਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਵਪਾਰ ਉਸਨੇ ਕਰਨਾ ਹੁੰਦਾ ਜਿਹਨੇ ਕੁਝ ਕਮਾਈ ਕਰਨੀ ਹੈ, ਕੁਝ ਪ੍ਰਾਪਤ ਹੋਵੇ। ਤੇ ਵਪਾਰ ਵਿੱਚ ਐਸਾ ਹੁੰਦਾ ਹੈ, ਥੋੜਾ ਦਈਏ ਤੇ ਬਹੁਤਾ ਮਿਲ ਜਾਏ, ਬਹੁਤਾ ਪ੍ਰਾਪਤ ਹੋ ਜਾਏ। ਐਸਾ ਹੀ ਉਸਨੇ ਨਿਯਮ ਬਣਾਇਆ। ਬੀਜ ਤੇ ਇੱਕ ਦੇਵੇਂਗਾ, ਫਿਰ ਪ੍ਰਾਪਤ ਕਈ ਬੀਜ, ਕਈ ਫੁੱਲ, ਕਈ ਫਲ, ਕਈ ਪੱਤੇ ਔਰ ਛਾਇਆ ਤੇ ਬ੍ਰਿਕਸ਼। ਤੇ ਫਿਰ ਐਸਾ ਹੀ ਬੀਜ ਵੀ ਹੈ ਜੇ ਤੂੰ ਕਿਧਰੇ ਬੋ ਦੇਵੇਂ, ਇੱਕੋ ਹੀ ਦਫਾ ਬੋ ਦੇਵੇਂ, ਜੀਵਨ ਭਰ ਅਨੰਤ ਕਾਲ ਤੱਕ ਤੂੰ ਫਲ ਖਾਂਦਾ ਹੀ ਰਹੇ, ਖਾਂਦਾ ਹੀ ਰਹੇ, ਗੱਲ ਮੁੱਕੇਗੀ ਨਹੀਂ। ਜਦ ਇੱਕ ਬੀਜ ਤੋਂ ਇਤਨੇ ਫਲ, ਇਤਨਾ ਸੁੰਦਰ ਵ੍ਰਿਕਸ਼, ਇਤਨੇ ਫੁੱਲ, ਇਤਨੀ ਛਾਇਆ, ਤੋ ਹਰ ਸਿਆਣਾ ਕਹਿ ਦਿੰਦਾ ਹੈ, ਇਹ ਦਰਖਤ, ਇਹ ਛਾਇਆ, ਇਹ ਫੁੱਲ, ਇਹ ਫਲ, ਹੇ ਪ੍ਰਭੂ ਮੇਰੀ ਮਿਹਨਤ ਨਹੀਂ ਹੈ, ਤੇਰੀ ਰਹਿਮਤ, ਤੇਰੀ ਰਹਿਮਤ। ਇਹ ਸਿਰਫ ਮੇਰੀ ਦੇਣ ਨਹੀਂ ਹੈ, ਤੇਰਾ ਦਾਨ ਹੈ। ਫਿਰ ਮੈਂ ਲਫ਼ਜ਼ ਦੁਹਰਾਉਣਾ, ਇਹ ਮੇਰੀ ਦੇਣ ਨਹੀਂ ਹੈ, ਉਸ ਕਰਕੇ ਮੈਨੂੰ ਨਹੀਂ ਮਿਲਿਆ, ਇਹ ਤੇਰਾ ਦਾਨ ਹੈ, ਤੇਰਾ ਦਾਨ। ਸਾਰੇ ਮਹਾਪੁਰਸ਼ਾਂ ਨੇ ਕਿਹਾ ਦਾਨ, ਤੂੰ ਦਾਨ ਦੇ ਦਿੱਤਾ, ਕਿਉਂਕਿ ਇਤਨਾ ਪਸਾਰਾ ਕਿਧਰੇ ਇਹ ਖਿਆਲ ਆ ਜਾਏ ਕਿ ਜੋ ਮੈਂ ਬੀਜ ਦਿੱਤਾ ਹੈ ਇਹ ਜੋ ਮੇਰੀ ਮਿਹਨਤ ਹੈ, ਇਹ ਫਲੀਭੂਤ ਹੋਵੇ, ਬਸ ਇਹੀ ਮੈਨੂੰ ਮਿਲੇ ਔਰ ਉਸ ਬੋਏ ਹੋਏ ਬੀਜ ਦਾ ਮਾਣ ਵੀ ਬੜਾ ਹੋ ਜਾਏ। ਤਾਂ ਮੈਂ ਅਰਜ਼ ਕਰਾਂ, ਇੱਕ ਤਿਲ ਨਹੀਂ ਭਰਨੇ ਗਾਲੇ, ਫਿਰ ਉਸ ਬੀਜ ਦਾ ਇੱਕੋ ਹੀ ਬੀਜ ਸ਼ਾਇਦ ਪ੍ਰਾਪਤ ਹੋਵੇ, ਬਾਕੀ ਕੁਛ ਵੀ ਨਹੀਂ, ਫਿਰ ਕੁਛ ਵੀ। ਇਸ ਨੂੰ ਦੋ ਚਾਰ ਨੁਕਤਿਆਂ ਦੇ ਨਾਲ ਮੈਂ ਹੋਰ ਬਿਆਨ ਕਰਾਂ, ਭਾਵੇਂ ਚੌਪਦਾ ਹੈ ਅੱਜ ਦਾ, ਇਸ ਵਾਸਤੇ ਗੱਲ ਛੇਤੀ ਮੁਕਾਣੀ ਹੈ। ਵਪਾਰ ਵਿੱਚ ਦੇਣਾ ਲੈਣਾ ਦੇਣਾ ਲੈਣਾ, ਮੈਂ ਦੇ ਨਹੀਂ ਸਕਦਾ, ਬਾਜ਼ਾਰ ਦੇ ਵਿੱਚ ਮੈਂ ਕੁਛ ਵੀ ਨਹੀਂ ਲੈ ਸਕਦਾ, ਕੁਛ ਵੀ ਨਹੀਂ ਮਿਲਦਾ। ਅਗਰ ਮੈਂ ਕੁਛ ਹੱਥੋਂ ਛੋੜ ਨਹੀਂ ਸਕਦਾ ਤਾਂ ਪ੍ਰਾਪਤ ਵੀ ਨਹੀਂ ਹੋ ਸਕਦਾ। ਸਿੰਧ ਦੇ ਵਿੱਚ ਭਗਤ ਕੰਵਰ ਰਾਮ ਕਰਕੇ ਹੋਏ ਨੇ, ਜ਼ਰੂਰ ਸੁਣਿਆ ਹੋਵੇਗਾ ਤੁਸੀਂ ਉਹਨਾਂ ਦਾ ਨਾਂ। ਇਹ ਨਿਰਤ ਕਰਕੇ ਗੁਰਬਾਣੀ ਦਾ ਕੀਰਤਨ ਕਰਦੇ ਸਨ, ਹੱਥ ਦੇ ਵਿੱਚ ਉਹਨਾਂ ਦੇ ਖੰਜਰੀ ਆਉਂਦੀ ਸੀ, ਵਜਾਉਂਦੇ ਸਨ ਤੇ ਸ਼ਬਦ ਪੜ੍ਹਦੇ ਸਨ। ਸੰਤ ਕੰਵਰ ਰਾਮ ਦੇ ਨਾਮ ਤੇ ਸਿੰਧੀ ਸਮਾਜ ਨੇ ਜੈਪੁਰ, ਇੰਦੌਰ, ਬੰਬੇ, ਉਲਹਾਸ ਨਗਰ, ਸੰਤ ਕੰਵਰ ਰਾਮ ਕਲੋਨੀ, ਸੰਤ ਕੰਵਰ ਰਾਮ ਨਗਰ ਬਹੁਤੇ ਬਣੇ। ਬਹੁਤ ਸਾਰੀ ਸਿੰਧੀ ਸੰਗਤ ਨੂੰ ਉਹਨਾਂ ਨੇ ਸ਼ਬਦ ਨੂੰ ਰਸ ਦੇ ਚ ਗਾ ਗਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੋੜੇ। ਥੋੜ੍ਹੀ ਥੋੜ੍ਹੀ ਵਿਆਖਿਆ ਵੀ ਕਰਦੇ ਸਨ, ਥੋੜ੍ਹੀ ਕਰਦੇ ਸਨ, ਥੋੜ੍ਹਾ ਹੀ ਬੋਲਦੇ ਸਨ। ਮੈਂ ਤੇ ਇਸ ਨਿੱਕੀ ਜਿਹੀ ਬੱਚੀ ਨੂੰ ਦੇਖ ਕੇ ਹੈਰਾਨ ਹੋਇਆ, ਇਤਨਾ ਤੁਹਾਨੂੰ ਜ਼ਬਾਨੀ ਸੁਣਾ ਗਈ ਕਿ ਚਾਰ ਬੱਚੀਆਂ ਨੇ, ਪੰਜਵਾਂ ਲੜਕਾ ਹੈ। ਜਦ ਸ਼ੁਰੂ ਸ਼ੁਰੂ ਇਹ ਮੇਰੇ ਕੋਲ ਆਏ ਨਾ ਬੰਬਈ ਦੇ ਵਿੱਚ, ਉਦੋਂ ਬੰਬਈ ਦੀਆਂ ਸਿੰਘ ਸਭਾਵਾਂ ਨੇ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਸੀ। ਫਿਰ ਇਹ ਮੇਰੇ ਕੋਲ ਆਏ, ਮੈਂ ਕਿ ਦੇਖਦੇ ਹਾਂ, ਦੇਖੋ ਗੁਰੂ ਮਿਹਰ ਕਰੇ। ਹੁਣ ਇਹ ਬੰਬੇ ਵਾਲੇ ਤਰਲੇ ਲੈਂਦੇ ਨੇ, ਇਹਨਾਂ ਕੋਲ ਟਾਈਮ ਨਹੀਂ। ਐਸਾ ਵੀ ਇਹ ਚਾਰ ਬੱਚੀਆਂ ਨੇ, ਇਹ ਜਿਹੜਾ ਬੱਚਾ ਹੈ ਇਹ ਵੀ ਲੰਬੇ ਚੌੜੇ ਲੈਕਚਰ ਦਿੰਦਾ ਹੈ। ਮੈਨੂੰ ਤੇ ਇਹ ਲੱਗਦਾ ਕਰਾਮਾਤ, ਰੱਬੀ ਕਰਾਮਾਤ ਹੈ। ਵਿਚਕਾਰ ਸੁਭਾਵ ਸੁਤੇ ਸਿਰ ਤੇ ਗੱਲ ਆ।
ਸ਼ਬਦ ਜਿਹੜਾ ਅੱਜ ਦਾ ਪਾਵਨ ਪਵਿੱਤਰ ਆਇਆ, ਮੁੱਖ ਭਾਵ ਹੈ, ਕੁਛ ਦਿੱਤੇ ਬਿਨਾ ਮਿਲਦਾ ਨਹੀਂ, ਨਹੀਂ ਮਿਲਦਾ, ਨਹੀਂ ਮਿਲਦਾ। ਕਿਧਰੇ ਵੀ ਮੈਂ ਜਾਵਾਂ, ਖਾਲੀ ਹੱਥ ਨਾਲ ਕੁਛ ਨਹੀਂ ਮਿਲਦਾ। ਤੋ ਸੰਤ ਕੰਵਰ ਰਾਮ ਤਿਆਗ ਤੇ ਬੋਲ ਰਹੇ ਸਨ, ਥੋੜਾ ਥੋੜਾ ਵਿਆਖਿਆ ਕਰਦੇ ਸਨ। ਉਸ ਦਿਨ ਉਹਨਾਂ ਨੇ ਵਿਆਖਿਆ ਕੀਤੀ ਤਿਆਗ ਦੀ। ਕਰਾਚੀ ਦਾ ਇੱਕ ਚੋਟੀ ਦਾ ਧਨਾਢ ਬਾਅਦ ਦੇ ਵਿੱਚ ਭਗਤ ਕੰਵਰ ਰਾਮ ਕੋਲ ਆ ਗਿਆ। ਕਹਿਣ ਲੱਗੇ, ਤੁਸੀਂ ਤਿਆਗ ਤਿਆਗ ਦੀ ਗੱਲ ਕਰਦੇ ਹੋ, ਧਨ ਦੀ ਬੜੀ ਮਹਿਮਾ ਹੈ, ਧਨ ਦੀ ਬੜੀ ਗੱਲ ਹੈ। ਕਹਿਣ ਲੱਗੇ, ਜਦ ਮੈਂ ਆਇਆ ਤਾਂ ਮੇਰੇ ਇਹ ਗੋਡੇ ਦੁਖਦੇ ਨੇ, ਮੈਨੂੰ ਬੈਠਣ ਨੂੰ ਕੁਰਸੀ ਚਾਹੀਦੀ। ਸਿੰਧੀ ਸਮਾਜ ਵਿੱਚ ਅਕਸਰ ਅਖੀਰ ਵਿੱਚ ਦੋ ਚਾਰ ਕੁਰਸੀਆਂ ਬਾਹਰ ਬਰਾਂਡੇ 'ਚ ਰੱਖੀਆਂ ਹੁੰਦੀਆਂ, ਜਿਹੜੇ ਵਿਚਾਰੇ ਥੱਲੇ ਨਹੀਂ ਬੈਠ ਸਕਦੇ। ਉਹ ਧਨਾਢ ਕਹਿਣ ਲੱਗਾ, ਚਾਰ ਬੰਦੇ ਕੁਰਸੀਆਂ ਤੇ ਬਾਹਰ ਬੈਠੇ ਸਨ ਬਰਾਂਡੇ 'ਚ, ਹੁਣ ਮੈਂ ਵੀ ਥੱਲੇ ਨਹੀਂ ਬੈਠ ਸਕਦਾ, ਬੈਠ ਗਿਆ ਫਿਰ ਮੈਂ ਉੱਠ ਨਹੀਂ ਸਕਦਾ। ਉਹ ਜਿਹੜਾ ਕੁਰਸੀ ਤੇ ਬੈਠਾ ਸੀ, ਮੈਂ ਉਹਨੂੰ ਪੰਜ ਦਮੜੇ ਦਿੱਤੇ, ਉੱਠ ਗਿਆ, ਮੈਂ ਬੈਠ ਗਿਆ। ਧਨ ਦੀ ਇਹ ਮਹਿਮਾ, ਤੁਸੀਂ ਤਿਆਗ ਦੀ ਗੱਲ ਕਰਦੇ ਕਿਉਂ ਛੋੜੀ ਹੈ? ਧਨ ਕਰਕੇ ਇਤਨੇ ਸੁੱਖ ਮਿਲ ਜਾਂਦੇ। ਕੰਵਰ ਰਾਮ ਕਹਿਣ ਲੱਗੇ, ਧਨ ਕਰਕੇ ਸੁੱਖ ਮਿਲਿਆ, ਹਾਂ, ਪਰ ਧਨ ਦੇ ਕੇ ਮਿਲਿਆ, ਤਿਆਗ ਕੇ ਮਿਲਿਆ, ਛੋੜ ਕੇ ਮਿਲਿਆ। ਤੂੰ ਪੰਜ ਰੁਪਏ ਛੋੜੇ ਨੇ ਤਾਂ ਕੁਰਸੀ ਮਿਲੀ, ਉਂਝ ਨਹੀਂ ਮਿਲੀ। ਇਸ ਨੂੰ ਕਿਉਂ ਨਹੀਂ ਤੂੰ ਸੋਚਦਾ? ਛੋੜ ਕੇ ਮਿਲੇ, ਤਿਆਗ ਕੇ ਮਿਲੇ। ਤੂੰ ਪੰਜ ਛੋੜੇ ਨੇ, ਤੈਨੂੰ ਇੱਥੇ ਬੈਠਣ ਨੂੰ ਕੁਰਸੀ ਮਿਲੀ ਹੈ। ਕਿਧਰੇ ਤੂੰ ਸਾਰੇ ਦਾ ਸਾਰਾ ਹੰਕਾਰ ਛੋੜ ਦੇਵੇਂ, ਨਿਰੰਕਾਰ ਦੇ ਦਰਬਾਰ ਵਿੱਚ ਕੁਰਸੀ ਮਿਲੇਗੀ। ਦੇ ਕੇ ਹੀ ਮਿਲਦਾ ਹੈ, ਉਂਝ ਨਹੀਂ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ, ਦੇ ਕੇ ਮਿਲਦਾ। ਪਰ ਦੇਣ ਨਾਲ ਮੈਂ ਆਪਣੇ ਤਿਆਗ ਦਾ ਹੰਕਾਰ ਜੋੜ ਦਿਆਂ ਤਾਂ ਸ਼ਾਇਦ ਇੱਥੇ ਵੀ ਕੁਰਸੀ ਨਾ ਮਿਲੇ, ਅੱਗੇ ਦੀ ਤੇ ਗੱਲ ਛੱਡ।
ਭਾਈ ਸਾਹਿਬ ਭਾਈ ਨੰਦ ਲਾਲ ਇੱਕ ਨੁਕਤਾ ਪੇਸ਼ ਕਰਦੇ ਨੇ ਜਿਸ ਦਾ ਜਵਾਬ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਿੰਦੇ ਨੇ ਔਰ ਉਸ ਵਿੱਚ ਗੱਲ ਸਪਸ਼ਟ ਹੋ ਜਾਂਦੀ ਹੈ। ਮੈਂ ਅਜੇ ਦਿੱਤਾ ਨਹੀਂ ਤੇ ਮੈਂ ਐਲਾਨ ਕਰਾਂ ਮੈਂ ਇਹ ਦੇਣਾ, ਮੈਂ ਇਹ ਦੇਣਾ। ਮੇਰਾ ਇਹ ਐਲਾਨ ਦੱਸਦਾ ਹੈ ਇਹਦੇ ਬਦਲੇ 'ਚ ਮੈਨੂੰ ਮਿਲਣਾ ਜ਼ਰੂਰ ਚਾਹੀਦਾ, ਜ਼ਰੂਰ, ਕਿਉਂਕਿ ਮੈਂ ਐਲਾਨ ਜੋ ਕਰ ਰਿਹਾ ਮੈਂ ਇਹ ਦੇ ਰਿਹਾ, ਮੈਂ ਇਹ ਦੇ ਰਿਹਾ। ਅਕਸਰ ਜੋ ਦਿਲੋਂ ਦਿੰਦੇ ਨੇ ਉਹ ਐਲਾਨ ਨਹੀਂ ਕਰਦੇ। ਫੁੱਲ ਮਹਿਕ ਵੰਡ ਰਹੇ ਨੇ ਖਾਮੋਸ਼ੀ ਨਾਲ। ਕਹਿੰਦੇ ਨੇ ਜਿਹੜੇ ਬੱਦਲ ਗਰਜਦੇ ਨੇ ਬਰਸਦੇ ਹੀ, ਖਾਮੋਸ਼ ਹੋਈ ਬਰਸਦੇ ਨੇ। ਬੜਾ ਚੁੱਪ ਚੁਪੀਤਾ ਸੂਰਜ ਇਤਨੀ ਰੋਸ਼ਨੀ ਦੇਈ ਜਾਵੇ, ਇਤਨਾ ਪ੍ਰਕਾਸ਼ ਦੇਈ ਜਾਵੇ, ਕੋਈ ਸ਼ੋਰ ਸ਼ਰਾਬਾ ਨਹੀਂ ਕਰਦਾ, ਕੋਈ ਰੋਲਾ ਰੱਪਾ ਨਹੀਂ ਪਾਉਂਦਾ। ਪਾਉਂਦਾ।